Star News 18 channel ਤੇ ਤੁਹਾਡਾ ਸਵਾਗਤ ਹੈ। ਮੈਂ ਨਵਦੀਪ ਕੌਰ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਵਿਸ਼ੇਸ਼ ਖਬਰ। ਪਿੰਡ ਚਿੰਤਗੜ੍ਹ ਜ਼ਿਲ੍ਹਾ ਰੋਪੜ ਦੀ ਸ਼ਾਮਲਾਟ ਜ਼ਮੀਨ ਵਿੱਚੋਂ ਲੰਘਦੇ ਪਾਣੀ ਦੇ ਵਹਾਅ ਨੂੰ ਰੋਕ ਕੇ ਕੀਤੇ ਨਾਜਾਇਜ਼ ਕਬਜ਼ੇ ਨੂੰ ਹਟਾਉਣ ਬਾਰੇ ਵਫਦ ਡਾਇਰੈਕਟਰ ਪੰਚਾਇਤ ਨੂੰ ਮਿਲਿਆ। 18 ਸਾਲ ਦੇਸ਼ ਦੀ ਸੇਵਾ ਕਰਨ ਵਾਲਾ ਸਾਬਕਾ ਫੌਜੀ ਪਿਛਲੇ 4 ਮਹੀਨਿਆਂ ਤੋਂ ਕੱਢ ਰਿਹਾ ਸਰਕਾਰੀ ਦਫ਼ਤਰਾਂ ਦੇ ਗੇੜੇ। ਅੱਜ 15 ਜੁਲਾਈ ਨੂੰ ਮੋਹਾਲੀ ਵਿਖੇ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਅਤੇ ਪੰਚਾਇਤ ਯੂਨੀਅਨ ਜ਼ਿਲ੍ਹਾ ਮੋਹਾਲੀ ਦੇ ਸਾਬਕਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਇੱਕ ਵਫਦ ਡਾਇਰੈਕਟਰ ਪੰਚਾਇਤ ਨੂੰ ਮਿਲਿਆ। ਉਨ੍ਹਾਂ ਨੇ ਦੱਸਿਆ ਕਿ ਬਲਜੀਤ ਸਿੰਘ ਸਾਬਕਾ ਫੌਜੀ ਪੁੱਤਰ ਮਹਿੰਦਰ ਸਿੰਘ ਵਾਸੀ ਪਿੰਡ ਕੁੰਭੜਾ ਦੀ ਜ਼ਮੀਨ ਪਿੰਡ ਚਿੰਤਗੜ੍ਹ ਜ਼ਿਲ੍ਹਾ ਰੋਪੜ ਵਿੱਚ 22 ਕਨਾਲ 14 ਮਰਲੇ ਜ਼ਮੀਨ ਹੈ, ਜਿਸ ਦੇ ਨਾਲ ਲੱਗਦੀ ਜ਼ਮੀਨ ਦੇ ਮਾਲਕ ਭੁਪਿੰਦਰ ਸਿੰਘ ਪੁੱਤਰ ਭਗਵਾਨ ਸਿੰਘ, ਅਮਰਜੀਤ ਸਿੰਘ ਪੁੱਤਰ ਨਿਰਮਲ ਸਿੰਘ, ਸੁਰਿੰਦਰ ਕੌਰ ਪਤਨੀ ਭੁਪਿੰਦਰ ਸਿੰਘ ਅਤੇ ਜਸਵਿੰਦਰ ਕੌਰ ਪਤਨੀ ਅਮਰਜੀਤ ਸਿੰਘ ਉਪਰੋਕਤ ਚਾਰੇ ਵਿਅਕਤੀਆਂ ਨੇ ਸ਼ਾਮਲਾਟ ਜ਼ਮੀਨ ਵਿੱਚੋਂ ਲੰਘਦੇ ਪਾਣੀ ਦੇ ਵਹਾਅ ਨੂੰ ਮਿੱਟੀ ਪਾ ਕੇ ਬੰਦ ਕਰ ਦਿੱਤਾ ਹੈ। ਇਸ ਦੇ ਨੇੜੇ ਲੱਗਦੇ ਰਸਤੇ ਤੇ ਵੀ ਉਪਰੋਕਤ ਵਿਅਕਤੀਆਂ ਵਿੱਚੋਂ ਅਮਰਜੀਤ ਸਿੰਘ ਨੇ ਸ਼ਾਮਲਾਟ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਜਿਸ ਦੀਆਂ ਲਿਖਤੀ ਦਰਖਾਸਤਾਂ ਡਿਪਟੀ ਕਮਿਸ਼ਨਰ, ਬਲਾਕ ਪੰਚਾਇਤ ਅਫਸਰ ਤੇ ਕਾਰਜਕਾਰੀ ਇੰਜੀਨੀਅਰ, ਜਲ ਪ੍ਰਬੰਧ ਖੋਜ ਮੰਡਲ ਰੂਪਨਗਰ ਨੂੰ ਦਿੱਤੀਆਂ ਹਨ। ਇਹ ਸਾਰਾ ਮਾਮਲਾ ਐਸਡੀਐਮ ਮੋਰਿੰਡਾ ਦੇ ਧਿਆਨ ਵਿੱਚ ਵੀ ਲਿਆਂਦਾ ਹੈ, ਪਰ 4 ਮਹੀਨਿਆਂ ਤੋਂ ਨਿਰੰਤਰ ਦਫ਼ਤਰਾਂ ਦੇ ਚੱਕਰ ਕੱਟ-ਕੱਟ ਥੱਕ ਚੁੱਕਾ ਹੈ। ਬਲਜੀਤ ਸਿੰਘ ਸਾਬਕਾ ਫੌਜੀ ਨੇ ਦੇਸ਼ ਦੀ ਸੇਵਾ 18 ਸਾਲ ਕੀਤੀ ਹੈ, ਪਰ ਇਸ ਦੀ ਸੁਣਵਾਈ ਨਾ ਕਰਕੇ ਇਸ ਨੂੰ ਲਗਾਤਾਰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕੁੰਭੜਾ ਨੇ ਕਿਹਾ ਕਿ ਇਹ ਮੇਰੇ ਕੋਲ ਪਹਿਲੀ ਉਦਾਹਰਣ ਨਹੀਂ ਹੈ। ਪਹਿਲਾਂ ਵੀ ਮੇਰੇ ਕੋਲ ਜ਼ਿਲ੍ਹਾ ਮੋਹਾਲੀ ਦੀਆਂ ਨਾਜਾਇਜ਼ ਕਬਜ਼ਿਆਂ ਨੂੰ ਛੁਡਾਉਣ ਲਈ ਅਨੇਕਾਂ ਉਦਾਹਰਣ ਹਨ। ਇਹ ਸਭ ਬੀਡੀਪੀਓ, ਡੀਡੀਪੀਓ ਅਤੇ ਪੰਚਾਇਤ ਸੈਕਟਰੀ ਦੀ ਮਿਲੀ ਭੁਗਤ ਨਾਲ ਹੁੰਦੇ ਹਨ, ਜਿਹੜੇ ਨਾਜਾਇਜ਼ ਕਬਜ਼ਿਆਂ ਨੂੰ ਲੈ ਕੇ ਸਰਪੰਚ ਤੇ ਪੰਚ ਵੱਖ-ਵੱਖ ਅਦਾਲਤਾਂ 'ਚ ਜੂਝ ਰਹੇ ਹਨ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਉਨ੍ਹਾਂ ਅੱਗੇ ਚੱਲਦੇ ਕਿਹਾ ਕਿ ਜੇਕਰ ਸਾਬਕਾ ਫੌਜੀ ਨੂੰ 15 ਦਿਨਾਂ ਵਿੱਚ ਇਨਸਾਫ ਨਹੀਂ ਮਿਲਦਾ ਤਾਂ ਸਾਰੇ ਪੀੜਤ ਲੋਕ ਇਕੱਠੇ ਹੋ ਕੇ ਡਾਇਰੈਕਟਰ ਪੰਚਾਇਤ ਦਫ਼ਤਰ ਅੱਗੇ ਪਿੱਟ ਸਿਆਪਾ ਕਰਨਗੇ। ਇਸ ਮੌਕੇ ਮਨਜੀਤ ਸਿੰਘ ਮੇਵਾ, ਤਰਸੇਮ ਖਾਨ, ਦਿਲਬਰ ਖਾਨ, ਕਰਮਜੀਤ ਸਿੰਘ ਆਹਨ ਖੇੜੀ ਪ੍ਰਧਾਨ ਜ਼ਿਲ੍ਹਾ ਸੰਗਰੂਰ, ਬਲਵਿੰਦਰ ਸਿੰਘ ਗਿੱਲ, ਮਨਦੀਪ ਸਿੰਘ, ਗੁਰਜੀਤ ਸਿੰਘ ਆਦਿ ਹਾਜ਼ਰ ਹੋਏ।
ਇਸ ਮਾਮਲੇ ਵਿੱਚ ਜਦੋਂ ਕਬਜ਼ਾਧਾਰੀ ਭੁਪਿੰਦਰ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਬਲਜੀਤ ਸਿੰਘ ਪੁੱਤਰ ਮਹਿੰਦਰ ਸਿੰਘ ਦੇ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਅਸੀਂ ਕੋਈ ਨਾਜਾਇਜ਼ ਕਬਜ਼ਾ ਨਹੀਂ ਕੀਤਾ ਹੋਇਆ ਤੇ ਬਲਜੀਤ ਸਿੰਘ ਪੁੱਤਰ ਮਹਿੰਦਰ ਸਿੰਘ ਨੇ ਆਪਣੀ ਜ਼ਮੀਨ ਦੇ ਆਲੇ ਦੁਆਲੇ ਤਾਰ ਲਗਾ ਰੱਖੀ ਹੈ। ਇਸ ਜ਼ਮੀਨੀ ਮਾਮਲੇ ਦੀ ਸਬੰਧਤ ਅਧਿਕਾਰੀ ਜਾਂਚ ਕਰ ਚੁੱਕੇ ਹਨ।
ਇਸ ਮਾਮਲੇ ਬਾਰੇ ਸ਼ਿਕਾਇਤਕਰਤਾ ਵੱਲੋਂ ਜੋ ਬਿਆਨ ਕੀਤਾ ਗਿਆ, ਆਓ ਵਿਸਥਾਰ ਸਹਿਤ ਸੁਣਦੇ ਹਾਂ।
ਮੰਗ ਪੱਤਰ ਦੇ ਕੇ ਆਏ ਹੋ ਵਿਕਾਸ ਭਵਨ ਦੇ ਵਿੱਚ, ਕੀ ਮਾਮਲਾ ਕੀ ਹੈ?
ਬਹੁਤ ਹੀ ਸਤਿਕਾਰਯੋਗ ਸਾਰੀ ਪ੍ਰੈਸ ਦੇ ਤਹਿ ਦਿਲੋਂ ਧੰਨਵਾਦ। ਤੇ ਅੱਜ ਅਸੀਂ ਇੱਥੇ ਇੱਕ ਡਾਇਰੈਕਟਰ ਪੰਚਾਇਤ ਦੇ ਦਫ਼ਤਰ ਮੰਗ ਪੱਤਰ ਲੈ ਕੇ ਆਏ ਸੀ। ਬਲਜੀਤ ਸਿੰਘ ਸਨ ਆਫ ਮਹਿੰਦਰ ਸਿੰਘ ਪਿੰਡ ਕੁੰਭੜਾ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੀ ਜ਼ਮੀਨ ਜਿਹੜੀ ਚਿੰਤਗੜ੍ਹ ਪਿੰਡ 'ਚ ਹੈ, ਜਿਹੜੀ ਰੋਪੜ ਜ਼ਿਲ੍ਹੇ 'ਚ ਪੈਂਦੀ ਹੈ, ਇਹਨਾਂ ਦੀ ਜਿਹੜੀ ਜ਼ਮੀਨ ਉੱਥੇ ਲਈ ਹੋਈ ਹੈ, ਕਾਫੀ ਦੇਰ ਪੁਰਾਣੀ ਲਈ ਹੋਈ ਹੈ। ਤੇ ਉੱਥੇ ਜਿਹੜੇ ਚਾਰ ਵਿਅਕਤੀ ਜਿਹੜਾ ਪਾਣੀ ਦਾ ਵਹਾਅ ਸੀ ਪੰਚਾਇਤੀ ਸ਼ਾਮਲਾਟ ਜ਼ਮੀਨ 'ਚ, ਉਹ ਵਹਾਅ ਪਾਣੀ ਦਾ ਬੰਦ ਕਰਕੇ ਉਹਨਾਂ ਨੇ ਨਜਾਇਜ਼ ਕਬਜ਼ਾ ਕਰਕੇ ਮਿੱਟੀ ਪਾ ਕੇ ਨਜਾਇਜ਼ ਕਬਜ਼ਾ ਕਰ ਲਿਆ। ਜਦੋਂ ਨਜਾਇਜ਼ ਕਬਜ਼ਾ ਹੁੰਦਾ, ਸਾਰਾ ਕੁਝ ਹੁੰਦਾ, ਇਹਨੇ ਇੱਕ ਤਾਂ ਐਕਸ ਸਰਵਿਸਮੈਨ ਹੈ, ਸਾਬਕਾ ਫੌਜੀ ਹੈ, 18 ਸਾਲ ਇਹਨੇ ਦੇਸ਼ ਦੀ ਸੇਵਾ ਕਰਨ ਵਾਸਤੇ ਆਪਣਾ ਘਰ-ਬਾਰ ਛੱਡ ਕੇ, ਬੱਚੇ ਛੱਡ ਕੇ ਦੇਸ਼ ਦੀ ਸੇਵਾ ਕੀਤੀ ਹੈ। ਪਰ ਲੇਕਿਨ 4 ਮਹੀਨੇ ਇਹਨੂੰ ਆਪਣਾ ਨਿਆਂ ਇਨਸਾਫ ਲੈਣ ਵਾਸਤੇ ਘੁੰਮਣਾ ਤੇ ਖੱਜਲ ਖੁਆਰ ਹੋਣਾ ਪਿਆ। ਤੇ ਜਦੋਂ ਬੀਡੀਪੀਓ ਰੋਪੜ ਨੂੰ, ਡੀਡੀਪੀਓ ਰੋਪੜ ਨੂੰ, ਬਲਾਕ ਪੰਚਾਇਤ ਅਫਸਰ ਰੋਪੜ ਨੂੰ ਤੇ ਡੀਸੀ ਰੋਪੜ ਨੂੰ ਤੇ ਹਾਰ ਕੇ ਇਹਨੇ ਐਸਡੀਐਮ ਮੋਰਿੰਡਾ ਕੋਲ ਵੀ ਜਾ ਕੇ ਆਪਣੀ ਕਰੀ ਹੈ, ਜਿਹੜਾ ਏਰੀਆ ਪੈਂਦਾ ਹੈ। ਪਰ ਲੇਕਿਨ ਇਸ ਫੌਜੀ ਦੀ ਕਿਤੇ ਸੁਣਾਈ ਨਹੀਂ ਹੋਈ ਹੈ। ਇਹਨੇ ਅੱਜ ਜਾ ਕੇ ਜਦੋਂ ਮੇਰੇ ਨਾਲ ਸਲਾਹ ਕੀਤੀ, ਮੇਰੇ ਕੋਲ ਸਾਰਾ ਕੇਸ ਲੈ ਕੇ ਆਇਆ, ਮੇਰੇ ਪਿੰਡ ਦਾ ਵਾਸੀ ਵੀ ਹੈ, ਤੇ ਸਾਰੀ ਫਿਰ ਇਹਨੂੰ ਦੱਸ ਕੇ ਸਥਿਤੀ ਤਾਂ ਡਾਇਰੈਕਟਰ ਪੰਚਾਇਤ ਆਏ ਸੀ। ਇੱਥੇ ਜਦੋਂ ਡਾਇਰੈਕਟਰ ਪੰਚਾਇਤ ਆਉਂਦੇ ਆ ਤਾਂ ਤੁਹਾਨੂੰ ਅਸੀਂ ਦੇਖਿਆ ਵੀ ਡਾਇਰੈਕਟਰ ਪੰਚਾਇਤ ਇੱਥੇ ਹੈ ਨਹੀਂ ਕੋਈ, ਡਿਪਟੀ ਡਾਇਰੈਕਟਰ ਵੀ ਡਿਊਟੀ ਤੇ ਕਿਤੇ ਮੀਟਿੰਗ ਤੇ ਗਏ ਵੇ ਨੇ, ਤੇ ਇੱਕ ਆਪਣਾ ਸੁਪਰਡੈਂਟ ਸਾਹਿਬ ਸੀ ਬਲਦੇਵ ਸਿੰਘ, ਉਹਨਾਂ ਨੂੰ ਇੱਕ ਮੰਗ ਪੱਤਰ ਇਹ ਦਿੱਤਾ, ਅਸੀਂ ਦਰਖਾਸਤ ਦਿੱਤੀ ਲਿਖਤੀ, ਤਾਂ ਕਿ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਇੱਕ ਦੋ ਦਿਨ 'ਚ ਅਸੀਂ ਜਾਰੀ ਚਿੱਠੀ ਕਰਕੇ ਇਹਦੀ ਰਿਪੋਰਟ ਮੰਗ ਲੈਂਦੇ ਹਾਂ ਵੀ ਡੀਡੀਪੀਓ ਰੋਪੜ ਤੋਂ ਵੀ ਕੀ ਤੁਸੀਂ ਕਾਰਵਾਈ ਕੀਤੀ ਹੈ ਇਹਦੀ।
ਜੇ ਵੀ ਅਸੀਂ ਐਕਸ਼ਨ ਹੁੰਦਾ?
ਜੇ ਨਹੀਂ ਐਕਸ਼ਨ ਹੁੰਦਾ ਤਾਂ ਇਸ ਡਾਇਰੈਕਟਰ ਪੰਚਾਇਤ ਨੂੰ, ਸਾਡੇ ਡੀਡੀਪੀਓ ਨੂੰ, ਬੀਡੀਪੀਓ ਨੂੰ ਅਸੀਂ 15 ਦਿਨ ਤੋਂ ਬਾਅਦ ਸਾਨੂੰ ਨੇੜੇ ਬੈਠੇ ਹਾਂ, ਅਸੀਂ ਪਿੰਡ 'ਚ ਬੈਠੇ ਹਾਂ, ਇਸੇ ਡਾਇਰੈਕਟਰ ਦਫ਼ਤਰ ਦਾ ਪਿੱਟ ਸਿਆਪਾ ਵੀ ਕਰਾਂਗੇ ਤੇ ਜਿਹੜਾ ਵੀ ਸਰਕਾਰ ਦਾ ਕੋਈ ਵੀ ਨੁਮਾਇੰਦਾ ਉੱਥੇ ਉਹਦਾ ਹੱਥ ਹੋਊਗਾ ਨਜਾਇਜ਼ ਕਬਜ਼ਾ ਕਰਾਉਣ, ਉਹਦਾ ਵੀ ਜਿਹੜਾ ਵਿੱਚ ਲਪੇਟਿਆ ਜਾਵੇਗਾ। ਤੇ ਇਸੇ ਤਰ੍ਹਾਂ ਸਾਡੇ ਕੋਲੇ ਬਹੁਤ ਸਾਰੀਆਂ ਹੋਰ ਵੀ ਪਹਿਲਾਂ ਵੀ ਉਦਾਹਰਨਾਂ ਆਈਆਂ ਨੇ, ਜਦ ਕਿ ਸਾਡੇ ਕੋਲ ਸਕੂਲ ਦਾ ਮੈਟਰ ਸੀ ਇੱਕ ਕੁੰਭੜੇ ਪਿੰਡ ਦਾ ਪ੍ਰਾਇਮਰੀ ਦਾ, ਉਹਦਾ ਜਿਹੜਾ ਰਿਕਾਰਡ ਗਾਇਬ ਕਰ ਦੇਣਾ, ਆਰਟੀਆਈ 'ਚ ਸਾਨੂੰ ਮਿਲਣਾ ਨਹੀਂ। ਇੱਥੇ ਮੋਹਾਲੀ ਜ਼ਿਲ੍ਹੇ ਦੇ ਵੀ ਬਹੁਤ ਜਿਹੜੇ ਨਜਾਇਜ਼ ਕਬਜ਼ੇ ਨੇ, ਸਾਡੇ ਕੋਲੇ ਬਹੁਤ ਅਨੇਕਾਂ ਉਦਾਹਰਨਾਂ ਆਈਆਂ, ਤਾਂ ਕਿ ਬੀਡੀਪੀਓ, ਡੀਡੀਪੀਓ ਕੋਈ ਪਰਵਾਹ ਨਹੀਂ ਕਰਦੇ, ਸਾਡੇ ਕੋਲੇ ਆਰਟੀਆਈ 'ਚ ਮੰਗਦੇ ਕੋਈ ਰਿਕਾਰਡ ਨਹੀਂ ਦਿੰਦੇ, ਨਜਾਇਜ਼ ਕਬਜ਼ੇ ਨਹੀਂ ਛਡਾਉਂਦੇ। ਹੁਣ ਜਦੋਂ ਪੰਚਾਇਤਾਂ ਭੰਗ ਹੋਈਆਂ ਨੂੰ 4 ਮਹੀਨੇ 5 ਮਹੀਨੇ ਹੋ ਗਏ, ਤਾਂ ਉਦੋਂ ਬਾਅਦ ਪ੍ਰਬੰਧਕਾਂ ਨੇ ਦੇਖਣਾ ਹੁੰਦਾ। ਹੁਣ ਧੜਾ ਧੜ ਨਜਾਇਜ਼ ਕਬਜ਼ੇ ਜਿਹੜੇ ਹੋ ਰਹੇ ਨੇ, ਹਾਲਾਂਕਿ ਕੋਈ ਵਾਲੀ ਵਾਰਸ ਪੰਚਾਇਤੀ ਜ਼ਮੀਨਾਂ ਦਾ ਹੈ ਨਹੀਂ, ਜੇ ਕੋਈ ਬੰਦਾ ਤਾਂ ਉਹਦੀ ਸੁਣਾਈ ਨਹੀਂ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਪਿੰਡ ਕੁੰਭੜਾ, ਬਲਜੀਤ ਸਿੰਘ, ਪਿੰਡ ਕੁੰਭੜਾ, ਐਕਸ ਸਰਵਿਸਮੈਨ, ਤੇ ਮੇਰੀ ਜ਼ਮੀਨ ਲਈ ਹੋਈ ਚਿੰਤਗੜ੍ਹ ਪਿੰਡ ਰੋਪੜ ਦੇ ਵਿੱਚ ਪੈਂਦੀ ਹੈ ਇਹ। ਉੱਥੇ ਜ਼ਮੀਨ ਦਾ ਝਗੜਾ ਇਹ ਹੈ ਜੀ, ਉੱਥੇ 5.5 ਗੱਠੇ ਜ਼ਮੀਨ ਛੱਡੀ ਹੋਈ ਹੈ ਪਾਣੀ ਵਾਸਤੇ, ਜਿਸ ਵਿੱਚ Bhupinder Singh son of Bhagwan Singh, Amarjit Singh son of Nirmal Singh, ਇਹਨਾਂ ਨੇ ਦੋਵਾਂ ਨੇ ਉਹਦੇ ਵਿੱਚ ਨਜਾਇਜ਼ ਕਬਜ਼ਾ ਕਰਕੇ ਉਹਦੇ ਵਿੱਚ ਬਹੁਤ ਜ਼ਿਆਦਾ ਮਿੱਟੀ ਪਾ ਦਿੱਤੀ। ਜੋ ਮਿੱਟੀ ਪਾਈ ਹੈ, ਮੇਰੀ ਜ਼ਮੀਨ ਨੀਵੀਂ ਹੋ ਗਈ ਹੈ, ਉਹਨਾਂ ਦੀ ਉੱਚੀ ਹੋ ਗਈ ਹੈ। ਉਹ ਜੋ ਕਬਜ਼ੇ ਵਾਲੀ ਜ਼ਮੀਨ ਹੈ, ਉਹ ਉੱਚੀ ਕਰ ਦਿੱਤੀ। ਉਹ ਜਿਹੜਾ ਪਾਣੀ ਹੈ, ਉਹ ਮੇਰੀ ਜ਼ਮੀਨ ਦੇ ਵਿੱਚ ਨੂੰ ਜਾਂਦਾ ਹੈ, ਉਹਦੇ ਵਿੱਚ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਇਸ ਕਰਕੇ ਮੈਂ ਇਹ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਅੱਜ ਮੈਂ ਡੀਡੀਪੀਓ ਸਾਹਿਬ ਨੂੰ, ਬੀਡੀਓ ਨੂੰ, ਐਸਡੀਐਮ ਮੋਰਿੰਡਾ ਨੂੰ, ਡੀਸੀ ਸਾਹਿਬ ਰੋਪੜ ਨੂੰ, ਸਾਰਿਆਂ ਕੋਲ ਪਹੁੰਚ ਕਰ ਚੁੱਕਿਆ ਹਾਂ। 4 ਮਹੀਨੇ ਹੋ ਗਏ ਮੈਨੂੰ ਲਗਾਤਾਰ ਇਹ ਕਰਦਿਆਂ ਨੂੰ, ਕਿਸੇ ਨੇ ਮੇਰੀ ਕੋਈ ਸੁਣਾਈ ਨਹੀਂ ਕੀਤੀ। ਅੱਜ ਲਾਸਟ ਦੇ ਵਿੱਚ ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨੀ ਚਾਹੁੰਦਾ ਹਾਂ ਵੀ ਜਲਦੀ ਤੋਂ ਜਲਦੀ ਮੇਰਾ ਇਹ ਨਜਾਇਜ਼ ਕਬਜ਼ਾ ਛਡਾ ਕੇ, ਉਹਨਾਂ ਰਸਤਾ ਵੀ ਵਾਹ ਲਿਆ, ਰਸਤੇ ਵਿੱਚ ਮੈਨੂੰ ਲੰਘਣ ਨੂੰ ਵਾਸਤੇ ਕੋਈ ਜਗ੍ਹਾ ਨਹੀਂ ਹੈ ਨਾ, ਉਹਨਾਂ ਨੇ ਮੈਨੂੰ ਪਾਣੀ ਦਾ ਜਿਹੜਾ ਵਹਾਅ ਹੈ ਉਹ ਮੇਰੇ ਖੇਤਾਂ ਦੇ ਵਿੱਚ ਨੂੰ ਕਰ ਦਿੱਤਾ। ਇਹਦੇ ਵਿੱਚ ਨਜਾਇਜ਼ ਕਬਜ਼ਾ ਕਰਕੇ ਇਹ ਨਜਾਇਜ਼ ਜਿਹੜਾ ਕਬਜ਼ਾ ਕੀਤਾ ਹੋਇਆ, ਇਹਨੂੰ ਜਲਦੀ ਤੋਂ ਜਲਦੀ ਛਡਾਇਆ ਜਾਵੇ।